ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਵਿਖੇ ਪਿਛਲੇ ਕੁਝ ਸਮੇਂ ਵਿੱਚ ਵੱਖ-ਵੱਖ ਕਾਰੋਬਾਰੀਆਂ ਨੂੰ ਫਿਰੌਤੀ ਦੀਆਂ ਧਮਕੀਆਂ ਮਿਲ ਰਹੀਆਂ ਸਨ। ਇਸ ਸੰਬੰਧੀ ਪ੍ਰਾਪਰਟੀ ਡੀਲਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਗੈਂਗਸਟਰਾਂ ਵੱਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਇਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਕੀਤੀ, ਲੇਕਿਨ ਦਿਨ ਦਿਹਾੜੇ ਹੀ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਮੇਰੇ ਦਫ਼ਤਰ ਦੇ ਬਾਹਰ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ, ਲੇਕਿਨ ਇਸ ਦੌਰਾਨ ਦਫ਼ਤਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ, ਜਿਸ ਕਰਕੇ ਕੋਈ ਵੱਡੀ ਘਟਨਾ ਹੋਣ ਤੋਂ ਬਚਾਅ ਹੋ ਗਿਆ। ਇਸ ਮੌਕੇ ਥਾਣਾ ਮੁਖੀ ਬਿਕਰਮ ਸਿੰਘ ਨੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਕਿਹਾ ਕਿ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ ਭਾਈ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਸੁਖਵਿੰਦਰ ਸਿੰਘ ਸੁੱਖਾ, ਪ੍ਰੋਪਰਟੀ ਡੀਲਰ।
ਕੰਮ ਹਾਂ, ਕੰਮ ਕੀ ਕਰਦੇ ਜੀ?
ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ।
ਹਾਂ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੱਲੋਵਾਲੀ ਆ, ਬਲਰਾਮਪੁਰ। ਮੈਂ ਸਾਬਕਾ ਸਰਪੰਚ ਹਾਂ।
ਹਾਂਜੀ, ਤੇ ਅੱਜ ਜਿਹੜੀ ਘਟਨਾ ਵਾਪਰੀ ਗੋਲੀ ਚੱਲਣ ਦੀ ਤੁਹਾਡੇ ਦਫ਼ਤਰ ਦੇ ਉੱਪਰ, ਇਹਦੇ ਸੰਬੰਧ ਵਿੱਚ ਕੀ ਕਹਿਣਾ?
ਇਹਦੇ ਸੰਬੰਧ ਵਿੱਚ ਪੰਜ ਪੰਜ ਤੋਂ ਸੱਤ ਅੱਠ ਦਸ ਦਿਨ ਤੋਂ ਪਹਿਲਾਂ ਦੀਆਂ ਕਾਲਾਂ ਆਉਂਦੀਆਂ ਵੀ ਸਾਨੂੰ ਪੰਜਾਹ ਲੱਖ ਰੁਪਈਆ ਦਿਓ, ਵੀ ਮੈਂ ਬੋਲਦਾ ਬਿੱਲਾ ਬੋਲਦਾ ਬਿੱਲਾ ਮਾਗਾ। ਪਹਿਲਾਂ ਗੋਪੀ ਦੇ ਨਾਂ ਤੋਂ ਆਉਂਦੀਆਂ ਰਹੀਆਂ, ਗੋਪੀ ਗੈਂਗ ਦੇ ਨਾਂ ਤੋਂ ਫੋਨ ਆਉਂਦੇ ਰਹੇ। ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ ਐਸ ਐਚ ਓ ਸਾਹਿਬ ਨੂੰ ਦੇ ਕੇ ਆਏ ਹਾਂ ਅਤੇ ਦਰਖਾਸਤ ਵੀ ਲਿਖਾਈ ਆ। ਅੱਜ ਅਸੀਂ ਪਠਾਨਕੋਟ ਦੇ ਕੰਮ ਗਏ ਸੀ ਆਪਣੇ, ਅਤੇ ਬੱਚੇ ਘਰ ਹੀ, ਦਫ਼ਤਰ ਕੋਈ ਨਹੀਂ ਹੈਗਾ, ਅਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਗੁਆਂਢੀਆਂ ਨੇ ਦੱਸਿਆ ਵੀ ਤੁਹਾਡੇ ਦਫ਼ਤਰ ਦੇ ਸੀ ਗੋਲੀ ਚਲਾ ਗਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਦੋ ਗੋਲੀਆਂ ਚੱਲੀਆਂ, ਇੱਕ ਗੋਲੀ ਉਹਨਾਂ ਦੀ ਖਣੀ ਉੱਥੇ ਡਿੱਗ ਪਈ ਖਣੀ ਉਸ ਤਰ੍ਹਾਂ ਹੀ। ਅਤੇ ਅਸੀਂ ਤਾਂ ਹੁਣੇ ਆਉਣ ਡਏ ਅਜੇ।
ਤੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ?
ਨਹੀਂ, ਕੋਈ ਨਹੀਂ ਮੌਜੂਦ ਨਹੀਂ।
ਦਫ਼ਤਰ ਦੇ ਆਰ ਪਾਰ ਗੱਡੀ ਲੱਗੀ?
ਆਰ ਪਾਰ ਵੱਜੀ, ਹਾਂਜੀ।
ਤੇ ਜਿਹੜੇ ਅਹ, ਤੁਸੀਂ ਪੁਲਿਸ ਨੂੰ ਜਿਹੜਾ ਇਨਫੋਰਮ ਕੀਤਾ, ਉਹਦੇ ਵਿੱਚ ਪੁਲਿਸ ਨੇ ਤੁਹਾਡੇ ਕੋਈ ਦਰਖਾ
ਪੁਲਿਸ ਕਹਿੰਦੇ ਆ ਜੀ ਬੰਦੇ ਫੜਨ ਡਏ ਆ, ਫੜੇ ਆ ਉਹ ਅੱਜ ਅਜੇ ਕੋਈ ਸਾਨੂੰ।
ਹੁਣ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਅਸੀਂ ਇਹੋ ਚਾਹੁੰਦੇ ਆ ਵੀ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਫੜ ਕੇ ਤੇ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਵੇ ਅਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ।
ਵੇਖੋ ਜੀ, ਪਿਛਲੇ ਥੋੜ੍ਹੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੀ, ਘੁਮਾਣੀ ਬਹੁਤ ਮਸ਼ਹੂਰ ਦੁਕਾਨ ਵਾ ਕੱਪੜੇ ਦੀ, ਗੋਲ ਹੱਟੀ, ਚੰਗੇ ਵਧੀਆ ਭਲੇ ਮਾਨਸ ਵਪਾਰੀ ਆ, ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ। ਉਹ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਆਉਣ ਡਈਆਂ। ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ punjab ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ। ਰੁਜ਼ਗਾਰ punjab 'ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਿੱਦਾਂ ਇੱਦਾਂ ਤਾਂ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੀਆਂ, ਧਮਕੀਆਂ ਦੇਣਗੇ, ਲੁੱਟਾਂ ਖੋਹਾਂ ਹੋਣਗੀਆਂ। ਕਿਹੜਾ ਸਾਰਾ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਹੀ ਕਾਰੋਬਾਰ ਕਰਕੇ ਦਈਏ, ਇੱਥੇ ਕੀ ਕਰਨਾ। ਅਤੇ ਉਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਅਤੇ ਜਿਹੜਾ ਆਹ ਵਾਧਾ ਜਿਹੜਾ ਜਾਣ ਡਿਆ ਕੰਮ ਲੁੱਟਾਂ ਖੋਹਾਂ ਦਾ, ਇਹ ਬੰਦ ਹੋਣਾ ਚਾਹੀਦਾ ਜੀ।
ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਸਰ?
ਪੁਲਿਸ ਦੀ ਕਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁ- ਮੁਲਾਜ਼ਮ ਹੀ ਥੋੜ੍ਹੇ ਆ ਥਾਣੇ ਦੇ ਵਿੱਚ, ਜਿੰਨੇ ਜੋਗੇ ਹੈਗੇ ਵਿਚਾਰੇ ਕਰੀ ਜਾਣ ਡੇ ਆ ਜੀ। ਅਤੇ ਵੱਧ ਤੋਂ ਵੱਧ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ।